ਲੋ ਜੀ, ਅੱਜ ਆਪਾਂ ਨੇ ਕੀਤੇ ਨੇ ਆ ਬਟਨ ਲੈਮੀਨੇਸ਼ਨ ਡਿਜ਼ਾਇਰ ਦੇ ਤੇ ਸਕਰੀਨ ਕੀਤੀ ਹੈ ਇੱਕ। ਇਹਦੇ ਨਾਲ ਇਹ ਫਾਇਦਾ ਹੈਗਾ, ਜਿਵੇਂ ਕਿ ਆਪਾਂ ਦੱਬਦੇ ਰਹਿੰਦੇ ਬਟਨ, ਜਿੱਦਾਂ ਕਿ ਇਹ ਏਸੀ ਦੇ ਹੋ ਗਏ ਜਾਂ ਹੋਰ ਸਟੀਅਰਿੰਗ ਦੇ ਹੋ ਗਏ, ਇਹਦੇ ਨਾਲ ਨਾ ਸਕ੍ਰੈਚ ਜਿਹੇ ਪੈ ਜਾਂਦੇ ਨੇ ਜਾਂ ਫਿਰ ਬਟਨ ਘਸ ਜਾਂਦੇ ਨੇ, ਉਹ ਨਹੀਂ ਘਸਦੇ, ਸੇਫ ਰਹਿੰਦੇ ਨੇਗੇ। ਇਸੇ ਤਰ੍ਹਾਂ ਆਹ ਬਟਨਾਂ 'ਤੇ ਵੀ ਕਰੀ ਆ। ਲਓ ਜੀ, ਹੱਥ ਨਹੀਂ ਪੈਂਦਾ ਸੀ ਤਾਂ ਕਰਕੇ ਥੋੜ੍ਹਾ ਟਾਈਮ ਲੱਗ ਗਿਆ ਉਤਾਰਨ ਨੂੰ। ਇਹਨਾਂ 'ਤੇ ਵੀ ਕਰੀ ਆ, ਬਾਅਦ ਚ ਉਤਾਰਾਂਗੇ ਜੀ। ਫਿਲਹਾਲ ਤੁਹਾਨੂੰ ਸੈਂਪਲ ਦਿਖਾਇਆ ਕਰਕੇ, ਦੱਸਿਓ ਕਿਵੇਂ ਦੇ ਲੱਗੇ ਆ। ਲਓ ਜੀ, ਕ੍ਰਿਸਟਾ ਦੇ ਲਾਵਾਂਗੇ ਸਾਈਡ ਪੱਟੀਆਂ। ਆਹ ਕ੍ਰਿਸਟਾ ਜੀ, ਇਹਦੇ ਲਾਵਾਂਗੇ ਸਾਈਡ ਪੱਟੀਆਂ। ਬਾਕੀ ਤੁਹਾਨੂੰ ਲਾਉਣ ਤੋਂ ਬਾਅਦ ਦਿਖਾਉਂਦੇ ਕਿਵੇਂ ਲੱਗਦੀਆਂ। ਲਓ ਜੀ, ਕ੍ਰਿਸਟਾ ਦੇ ਪੱਟੀਆਂ ਲੱਗ ਚੁੱਕੀਆਂ ਨੇ, ਦੇਖੋ ਕਿੱਦਾਂ ਦੀਆਂ ਲੱਗ ਰਹੀਆਂ ਟੂਰਿਸਟ ਪੱਟੀਆਂ। ਡਿਜ਼ਾਇਰ ਦੇ ਲਾਏ ਨੇ ਸਾਈਡ ਪੱਟੀਆਂ ਬਲੈਕ ਸ਼ੀਸ਼ਿਆਂ ਦੇ, ਹਾਰਟ ਬੀਟ ਅਲੱਗ ਹੀ ਲੁੱਕ ਲਾਈ ਆ। ਤੇ ਇੱਕ ਲਾਇਆ ਆਪਾਂ ਨੇ ਇਹਦੇ ਪਿੱਛੇ ਪਲੇਟ ਦੇ ਉੱਤੇ ਸ਼ੇਰ, ਦੇਖੋ ਲੁੱਕ। ਇਹ ਆਪਣਾ ਐਡਰੈਸ Mavi Arts, ਸਾਹਮਣੇ ਕੇਟੀ ਰਾਇਲ।